ਸਾਡੀ ਰੋਜੀ ਰੋਟੀ, ਸਾਡੇ ਕਿੱਤੇ ਸਾਡੇ ਕੋਲ ਖੋਹ ਲਿਆ। ਸਰਕਾਰ ਸਾਨੂੰ ਭਿਖਾਰੀ ਬਣਾਉਣਾ ਚਾਹੁੰਦੀ ਆ। ਅਸੀਂ ਕਿਸੇ ਵੀ ਸੂਰਤ ਤੇ ਗੱਲ ਬਰਦਾਸ਼ਤ ਨਹੀਂ ਕਰਾਂਗੇ। ਜਿੱਥੋਂ ਤੱਕ ਹੋ ਸਕਿਆ ਅਸੀਂ ਲੜਾਂਗੇ। ਇੱਕ ਬੰਦਾ ਆਪਣੇ ਹੱਕ ਮੰਗਣਾ ਨੂੰ ਸਿੱਧੀਆਂ ਗੋਲੀਆਂ ਮਾਰਨ, ਇੱਥੇ ਤੁਸੀਂ ਕੀ ਆਸ ਰੱਖਦੇ ਜੇ? ਵੇਖੋ ਜੀ, ਇਹ ਤੇ ਨਾ ਉਹ ਸ਼ੁਕਲ ਮੁਕਲੀਆ ਪੰਜਾਬ ਦੀ ਸਰਕਾਰ ਕੋਲ ਬਹੁਤੀ ਅਸੀਂ ਆਸ ਨਹੀਂ ਰੱਖਦੇ। ਤੇ ਚਲੋ ਜੋ ਉਹਨਾਂ ਦੀ ਕਰਦੇ ਆ ਕਰੀ ਜਾਂਦੇ ਹੋ, ਪਰ ਨਹੀਂ ਉਹਨਾਂ ਦੇ ਵੱਸ ਦੀ ਗੱਲ ਕੋਈ ਨਹੀਂ ਆ। ਇਹਨਾਂ ਕੋਲ ਰਾਜ ਨਹੀਂ ਚੱਲਣਾ, ਨਾ ਇਹਨਾਂ ਦੇ ਵੱਸ ਦਾ ਰੋਗ ਆ।
ਐਮਐਸਪੀ ਕਹਿ ਰਹੇ ਸੀ ਵੀ 5 ਮਿੰਟ ਚ ਐਮਐਸਪੀ ਦੇ ਦਾਂਗੇ।
ਉਹ ਤੁਹਾਨੂੰ ਮੈਂ ਦੱਸਿਆ ਵੀ ਨਹੀਂ, ਇਹਨਾਂ ਨੂੰ ਸਮਝ ਨਹੀਂ ਤੇ ਸਰਕਾਰ ਦੀ ਕੋਈ ਕੰਮ ਕਰਨ ਦੀ ਮਨਸ਼ਾ ਨਹੀਂ ਤੇ ਐਵੇਂ ਉਹ ਤੇ ਇਸ ਗੱਲ ਦਾ ਫਾਇਦਾ ਕੋਈ ਨਹੀਂ।
ਨਹੀਂ, ਉਹ ਕਹਿੰਦੇ ਸਾਨੂੰ ਟਰੈਕਟਰ ਇਹ ਟੈਂਕ ਲੱਗਦੇ ਨੇ, ਤੁਹਾਡਾ ਕੀ ਕਹਿਣਾ?
ਵੇਖੋ ਜੀ, ਇਹ ਤੇ ਸਾਡਾ ਬਜ਼ੁਰਗਾਂ ਦੇ ਹੁੰਦੇ ਸਾਡਾ ਪੁੱਤ ਆ। ਸਾਡੀ ਰੋਜੀ ਰੋਟੀ, ਸਾਡੇ ਕਿੱਤੇ ਸਾਡੇ ਕੋਲ ਖੋਹ ਲਿਆ। ਸਰਕਾਰ ਸਾਨੂੰ ਭਿਖਾਰੀ ਬਣਾਉਣਾ ਚਾਹੁੰਦੀ ਆ। ਅਸੀਂ ਕਿਸੇ ਵੀ ਸੂਰਤ ਤੇ ਗੱਲ ਬਰਦਾਸ਼ਤ ਨਹੀਂ ਕਰਾਂਗੇ। ਜਿੱਥੋਂ ਤੱਕ ਹੋ ਸਕਿਆ ਅਸੀਂ ਲੜਾਂਗੇ, ਸ਼ਾਂਤਮਈ ਢੰਗ ਨਾਲ ਲੜਾਂਗੇ। ਠੀਕ ਹੈ ਜੀ। ਸਾਡਾ ਕੋਈ ਸਰਕਾਰ ਨਾਲ ਰੌਲਾ ਨਹੀਂ ਹੈ, ਕਿਸੇ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ ਹੈ। ਸਾਡਾ ਤੇ ਸਿਸਟਮ ਨਾਲ, ਜਿਹੜਾ ਸਿਸਟਮ ਸਾਡੇ ਕੋਲ ਸਭ ਕੁਝ ਖੋਹ ਰਿਹਾ ਸਾਡੀ, ਉਹਦੇ ਉੱਤੇ ਲੜਾਈ ਆ ਵੀ ਅਸੀਂ ਆਪਣੇ ਹੱਕ ਲਏ ਤੋਂ ਬਿਨਾਂ ਨਹੀਂ ਜਾਵਾਂਗੇ। ਸਮਾਂ ਜਿੰਨਾ ਵੀ ਲੱਗ ਜੇ, ਇਹ ਅੰਦੋਲਨ ਬਾਰ-ਬਾਰ ਨਹੀਂ ਲੱਗਦੇ। ਇਹ ਅੰਦੋਲਨ ਦੇ ਵਿੱਚੋਂ ਆਉਣ ਵਾਲੇ 100 ਸਾਲ ਦੀ ਜਿਹੜੀ ਉਹ ਭਵਿੱਖਬਾਣੀ ਤੈਅ ਹੋਣੀ ਆ। ਸਾਰੇ ਕਾਰੋਬਾਰ ਇਸ ਧਰਨੇ ਦੇ ਵਿੱਚੋਂ ਨਿਕਲਣੇ ਆ। ਕੋਈ ਮੰਨੇ ਕੋਈ ਨਾ ਮੰਨੇ, ਇਹਨੂੰ ਕਿਸੇ ਸੰਘਰਸ਼ ਕਮੇਟੀ ਦਾ, ਕਿਸੇ ਲੀਡਰ ਦਾ, ਕਿਸੇ ਪਾਰਟੀ ਦਾ, ਕਿਸੇ ਜਥੇਬੰਦੀ ਦਾ ਧਰਨਾ ਨਾ ਸਮਝਿਆ ਜਾਵੇ। ਇਹ ਸਮੁੱਚੇ ਵਰਗ ਦੀ ਲੜਾਈ ਆ। ਕੋਈ ਵਰਗ ਵੀ ਤੁਸੀਂ ਗਿਣ ਲਓ, ਜੇ ਕੱਲਾ ਕੱਲਾ ਤੁਹਾਨੂੰ ਗਿਣਾਵਾਂ, ਦੁਕਾਨਦਾਰ, ਵਪਾਰੀ, ਜੋ ਵੀ ਤੁਸੀਂ ਲਾ ਲਓ, ਸਾਰੇ ਇਹਦੇ ਵਿੱਚ। ਜੇ ਅੱਜ ਅਸੀਂ ਨਾ ਆਪਣੀਆਂ ਹੱਕੀ ਮੰਗਾਂ ਲੈ ਸਕੇ ਤੇ ਸਾਰਾ ਕੁਝ ਸਰਕਾਰ ਨੇ ਖੋਹ ਲੈਣਾ, ਖਤਮ ਕਰ ਦੇਣਾ।
ਜਿਹੜੇ ਸਾਡੀਆਂ ਜਥੇਬੰਦੀਆਂ ਨਹੀਂ ਆਈਆਂ, ਉਹਨਾਂ ਨੂੰ ਕੀ ਕਹੋਗੇ?
ਵੇਖੋ ਜੀ, ਸਾਰੀਆਂ ਹੀ ਆਈਆਂ ਵਾ, ਨਾ ਵਾਲੀ ਕੋਈ ਗੱਲ ਨਹੀਂ।
ਅੱਛਾ ਜੀ।
ਇੱਕ ਨਾ ਮੀਡੀਆ 'ਚ ਭਰਮ ਹੀ ਪਾਇਆ ਵਾ। ਸਾਰੇ ਜੋ ਵੀ ਜਥੇਬੰਦੀ ਲੜ ਰਹੀ ਉਹ ਸਹੀ ਲੜ ਰਹੀ ਆ। ਆਇਆ ਠੀਕ ਆ, ਕਾਲ ਦੇ ਪਿੱਛੇ ਵੀ ਉਹ ਕੰਮ ਕਰ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਇਹ ਐਵੇਂ ਨਾ ਉਹ ਚਲੋ ਤੁਸੀਂ ਨਾ ਮਾਈਂਡ ਕਰ ਲਿਓ, ਇਹ ਚੈਨਲਾਂ ਦੇ ਵਿਊ ਲੈਣ ਦੇ ਮਾਰੇ ਉਹਨੇ ਕੀ ਆਖਤਾ ਤੇ ਇਹਨੇ ਕੀ ਆਖਤਾ।
ਨਹੀਂ ਨਹੀਂ,
ਜੇ ਸੱਚੀ ਪੁੱਛੋ ਤੇ ਜਿਹੜੇ ਨੈਸ਼ਨਲ ਚੈਨਲ ਆ ਉਹ ਕਿਤੇ ਸਾਡੀ ਆਵਾਜ਼ ਜਨਤਾ ਦੀ ਨੈਸ਼ਨਲ ਮੀਡੀਆ ਤੇ ਵਿਖਾ ਦੇ ਤੇ ਸਾਨੂੰ ਹਫ਼ਤੇ ਦੇ ਵਿੱਚ ਵੀ ਸਾਡੇ ਮਸਲੇ ਹੱਲ ਹੋ ਜਾਣਗੇ। ਪਰ ਇਹ ਦੱਬੀ ਨਹੀਂ ਰਹਿਣੀ, ਇਹ ਚੈਨਲਾਂ ਕੋਲ ਦੱਬੀ ਨਹੀਂ ਰਹਿਣੀ। ਕਿੰਨਾ ਕੁ ਚਿਰ ਦੱਬ ਲੈਣਗੇ? ਨਹੀਂ ਦੱਬੇ ਰਹਿਣੀ। ਅਖੀਰ ਇਹਨਾਂ ਨੂੰ ਸੋਸ਼ਲ ਮੀਡੀਆ ਕਿਹੋ ਜਿਹਾ ਚੌਥਾ ਥੰਮ ਆ, ਸਾਨੂੰ ਤੇ ਚੌਥਾ ਥੰਮ ਵੀ ਸਾਡੇ ਕੋਲ ਖਿਸਕ ਗਿਆ, ਇਹਨੇ ਵੀ ਸਾਡੀ ਸਪੋਰਟ ਨਹੀਂ ਕੀਤੀ। ਜਦੋਂ ਸਰਕਾਰਾਂ ਇੰਨੀ ਨੀਵੀਂ ਹਰਕਤ ਆ ਜਾਣ, ਇੱਕ ਬੰਦਾ ਆਪਣੇ ਹੱਕ ਮੰਗਣਾ ਨੂੰ ਸਿੱਧੀਆਂ ਗੋਲੀਆਂ ਮਾਰਨ, ਇੱਥੇ ਤੁਸੀਂ ਕੀ ਆਸ ਰੱਖਦੇ ਜੇ? ਮੀਡੀਆ ਕੀ ਕਰੂ? ਕਿਸੇ ਮੀਡੀਆ ਨੇ ਕੋਈ ਵਿਖਾਇਆ ਕਿੰਨਾ ਕੁ ਸਾਡੇ ਕੋਲ ਕੀ ਆ? ਵੇਖ ਲਓ, ਬਜ਼ੁਰਗ ਬੰਦੇ ਆ ਅਸੀਂ, ਸਿਰਫ ਆਪਣੀਆਂ ਹੱਕੀ ਮੰਗਾਂ, ਆਪਣੇ ਹੱਕ ਦੀ ਆਵਾਜ਼ ਸਰਕਾਰ ਵਾਸਤੇ ਬਹੁਤ ਛੋਟੀ ਗੱਲ ਹੈ ਜੇ ਚਾਹਵੇ ਤੇ।
ਪੰਜਾਬ ਸਰਕਾਰ ਦਾ ਕੀ ਰੋਲ ਹੈ ਇਹਦੇ ਵਿੱਚ?
ਵੇਖੋ ਜੀ, ਇਹ ਤੇ ਨਾ ਉਹ ਸ਼ੁਕਲ ਮੁਕਲੀਆ ਪੰਜਾਬ ਦੀ ਸਰਕਾਰ ਕੋਲ ਬਹੁਤੀ ਅਸੀਂ ਆਸ ਨਹੀਂ ਰੱਖਦੇ। ਤੇ ਚਲੋ ਜੋ ਉਹਨਾਂ ਦੀ ਕਰਦੇ ਆ ਕਰੀ ਜਾਂਦੇ ਹੋ, ਪਰ ਨਹੀਂ ਉਹਨਾਂ ਦੇ ਵੱਸ ਦੀ ਗੱਲ ਕੋਈ ਨਹੀਂ ਆ। ਇਹਨਾਂ ਕੋਲ ਰਾਜ ਨਹੀਂ ਚੱਲਣਾ, ਨਾ ਇਹਨਾਂ ਦੇ ਵੱਸ ਦਾ ਰੋਗ ਆ।
ਨਹੀਂ, ਐਮਐਸਪੀ ਕਹਿ ਰਹੇ ਸੀ ਵੀ 5 ਮਿੰਟ ਚ ਐਮਐਸਪੀ ਦੇ ਦਾਂਗੇ।
ਉਹ ਤੁਹਾਨੂੰ ਮੈਂ ਦੱਸਿਆ ਵੀ ਨਹੀਂ, ਇਹਨਾਂ ਨੂੰ ਸਮਝ ਨਹੀਂ ਤੇ ਇਹਨਾਂ ਦੀ ਸਮਝ ਨਹੀਂ ਆ। ਉਸ ਤਰ੍ਹਾਂ ਪੰਜਾਬ ਸਰਕਾਰ ਚਾਹਵੇ ਤੇ ਬਹੁਤ ਕੁਝ ਕਰ ਸਕਦੀ ਆ।
ਵੇਖੋ, ਸਰਕਾਰ ਨੇ ਕਰਨਾ ਹੋਵੇ ਹਰ ਚੀਜ਼ ਦੇ ਉੱਤੇ ਚਾਹੀਦਾ ਵਾ ਬਜਟ ਚਾਹੀਦਾ। ਪੰਜਾਬ ਸਰਕਾਰ ਤਾਂ ਨਸ਼ੇ ਦੇ ਕੰਮ ਕਰ ਲੇ, ਬਜਟ ਦੀ ਕੋਈ ਲੋੜ ਨਹੀਂ। ਨਸ਼ਾ ਛਡਾਉਣਾ ਤੇ ਕਿਸੇ ਬਜਟ ਦੀ ਕੋਈ ਲੋੜ ਨਹੀਂ, ਕੋਈ ਪੈਸਾ ਨਹੀਂ ਲੱਗਦਾ, ਸਿਰਫ ਆਰਡਰ ਹੀ ਕਰਨੇ ਆ। ਉਹਦੇ ਉੱਤੇ ਹਰ ਬੰਦਾ, ਹਰ ਮੁਲਾਜ਼ਮ, ਪੁਲਿਸ ਵੀ ਜਵਾਬਦੇਹ ਹੋ ਜੇ ਤੇ ਵੇਖੋ ਜੀ 2 ਮਹੀਨੇ ਦੇ ਵਿੱਚ ਜਾਂ ਮਹੀਨੇ 'ਚ ਨਸ਼ਾ ਖਤਮ ਹੋ ਸਕਦਾ, ਜੇ ਕੋਈ ਸਰਕਾਰ ਕਰਨ ਦੀ ਮਨਸ਼ਾ ਹੋਵੇ ਤੇ। ਸਰਕਾਰ ਦੀ ਕੋਈ ਕੰਮ ਕਰਨ ਦੀ ਮਨਸ਼ਾ ਨਹੀਂ ਤੇ ਐਵੇਂ ਉਹ ਤੇ ਇਸ ਗੱਲ ਦਾ ਫਾਇਦਾ ਕੋਈ ਨਹੀਂ।
ਤੇ ਹੁਣ ਤਾਂ ਨਹੀਂ ਕੋਈ ਹਮਲਾ ਹੋਇਆ ਜਿਵੇਂ ਪਹਿਲਾਂ ਹੁੰਦਾ ਸੀ?
ਨਹੀਂ ਜੀ, ਹੁਣ ਅਸੀਂ ਸ਼ਾਂਤਮਈ ਬੈਠੇ ਆ। ਇਹ ਹੁਣ ਸਰਕਾਰਾਂ ਨੇ ਰਾਹ ਖਟਕੜ, ਸਰਕਾਰ ਨੇ ਰਸਤੇ ਬਲੌਕ ਕੀਤੇ ਆ, ਅਸੀਂ ਬੈਠੇ ਆ। ਕਿੰਨਾ ਕੁ ਚਿਰ ਬਲੌਕ ਕਰ ਲਾਂਗੇ? ਅਖੀਰ ਉਹਨਾਂ ਨੂੰ ਖੋਲ੍ਹਣੇ ਪੈਣੇ ਆ, ਜਾਂ ਸਾਨੂੰ ਦਿੱਲੀ ਘੱਲਣਗੇ ਜਾਂ ਸਾਡੀਆਂ ਮੰਗਾਂ ਮੰਨਣਗੇ। ਦਿੱਲੀ ਵੀ ਸਾਡੀ ਇਹੋ ਗੱਲ ਹੈ, ਇੱਥੇ ਵੀ ਸਾਡੀ ਇਹੋ ਗੱਲ ਹੈ।
ਤੇ ਹੁਣ ਅੱਗੇ ਨੌਜਵਾਨਾਂ ਨੂੰ ਕੀ ਸੁਨੇਹਾ?
ਨੌਜਵਾਨਾਂ ਨੂੰ ਬੇਨਤੀ ਆ ਵੀ ਸਾਰੇ ਮੇਰੇ ਵੀਰ ਪਹੁੰਚੋ। ਇਹ ਆਪਣਾ ਅੰਦੋਲਨ ਜੇ ਆਪਣੇ ਆਉਣ ਵਾਲੇ 50 ਸਾਲ, 100 ਸਾਲ ਦੀ ਰਣਨੀਤੀ ਤੋਂ ਤੈਅ ਹੋਣੀ ਹੈ। ਜੇ ਹੁਣ ਅਸੀਂ ਬਚਾ ਕੇ ਆਪਣੇ ਬੱਚਿਆਂ ਨੂੰ, ਪੋਤਰਿਆਂ ਨੂੰ ਕੁਝ ਦੇ ਗਏ ਤੇ ਪੰਜਾਬ ਬਚਾ ਜਾਂਗੇ। ਉਹਨਾਂ ਸਮਿਆਂ 'ਚ ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਸਾਨੂੰ ਜੰਗਾਂ ਜਾਂ ਲੜਾਈਆਂ ਲੜ ਕੇ ਪੰਜਾਬ ਲੈ ਕੇ ਦਿੱਤਾ ਵਾ। ਜਦੋਂ ਇੰਨੀ ਗੁਲਾਮੀ ਸੀ ਵੀ ਕੋਈ ਕੋਠੇ ਤੇ ਨਹੀਂ ਚੜ੍ਹ ਸਕਦਾ, ਕੋਈ ਘੋੜੀ ਤੇ ਨਹੀਂ ਚੜ੍ਹ ਸਕਦਾ, ਕੋਈ ਵਿਆਹ ਨਹੀਂ ਕਰ ਸਕਦਾ। ਉਹਨਾਂ ਸਮੇਂ ਸਾਡੇ ਯੋਧਿਆਂ ਨੇ, ਸਾਡੇ ਬੰਦੇ ਬਹਾਦਰ ਨੇ, ਦਸਵੇਂ ਪਾਤਸ਼ਾਹ ਦੀ ਫੌਜ ਨੇ ਸਾਨੂੰ ਇਹ ਧਰਤੀ ਦਾ ਮਾਲਕ ਬਣਾਇਆ ਉਹਨਾਂ ਸਮਿਆਂ 'ਚ। ਅੱਜ ਤੇ ਸਾਨੂੰ ਹਰ ਕਿਸੇ ਦੀ ਆਜ਼ਾਦੀ ਹੈ, ਇਕੱਠੇ ਹੋ ਕੇ ਕਿਸੇ ਨੂੰ ਆਵਾਜ਼ ਵੀ ਮਾਰ ਸਕਦੇ ਹਾਂ, ਅੰਦੋਲਨ ਵੀ ਕਰ ਸਕਦੇ ਹਾਂ, ਇਕੱਠੇ ਹੋ ਕੇ ਲੜ ਸਕਦੇ ਹਾਂ। ਇਹ ਕਰਕੇ ਅਸੀਂ ਜਿੱਤ ਦੇ ਨੇੜੇ ਆ, ਕੋਈ ਗੱਲ ਨਹੀਂ ਆ, ਜਿੱਤਾਂਗੇ।
ਜਿਵੇਂ ਪਹਿਲਾਂ ਕਹਿੰਦੇ ਸੀ ਵੀ ਤੁਸੀਂ ਟਰੈਕਟਰ ਨਾ ਲੈ ਕੇ ਆਓ, ਤੁਸੀਂ ਰੇਲਾਂ ਤੇ ਆ ਜਾਓ ਜਾਂ ਤੁਸੀਂ ਦੂਸਰੇ ਲੋਟ ਆ ਜਾਓ, ਅਸੀਂ ਤੁਹਾਨੂੰ, ਹੁਣ ਕਹਿੰਦੇ ਵੀ ਉਹ ਦੂਸਰੇ ਲੋਟ ਵੀ ਮਨਾ ਕਰ ਰਹੇ ਨੇ।
ਵੇਖੋ ਜੀ, ਪਿਛਲੇ ਸਾਲ ਏਡੇ ਵੱਡੇ ਅਹੁਦੇ ਤੇ ਪ੍ਰਧਾਨ ਮੰਤਰੀ ਇੱਕ ਗੱਲ ਕਰੇ ਤੇ ਉਹ ਪੱਥਰ ਤੇ ਲੀਕ ਹੋ ਜਾਂਦੀ ਆ। ਉਹਨਾਂ ਦੀ ਕੋਈ ਵੀ ਬਿਆਨ ਦਿੰਦੇ ਉਹ ਕਾਨੂੰਨ ਬਣਦਾ ਵਾ। ਇਸ ਤਰ੍ਹਾਂ ਨਹੀਂ ਹੁੰਦਾ ਜੋ ਸਾਡੇ ਪ੍ਰਧਾਨ ਮੰਤਰੀ ਕਰ ਰਿਹਾ, ਇਸ ਤਰ੍ਹਾਂ ਨਹੀਂ ਹੁੰਦਾ ਬਿਲਕੁਲ। ਇਹ ਛੋਟੇ ਬੱਚੇ ਨੂੰ ਤੇ ਪੁੱਛ ਲਓ, ਐਡੇ ਵੱਡੇ ਅਹੁਦੇ ਤੇ ਬੰਦਾ ਗੱਲ ਕਰੇ, ਤੁਸੀਂ ਪ੍ਰੈਸ ਰਿਪੋਰਟਰ ਜੇ, ਅਸੀਂ ਆਮ ਬੰਦਾ ਵਾ, ਅਸੀਂ ਗੱਲ ਕਰਕੇ ਉੱਤੇ ਖਰੇ ਹੋ ਜਾਂਦੇ, ਤੁਸੀਂ ਗੱਲ ਕਰਕੇ ਉੱਤੇ ਖਰੇ ਹੋ ਜਾਂਦੇ, ਪਰ ਐਡੇ ਵੱਡੇ ਅਹੁਦੇ ਤੇ ਆਖਦੇ ਜੇ ਪਿੱਛੇ ਗਿਆ ਤੇ ਪਿੱਛੇ ਜਾਣਾ ਚਾਹੀਦਾ ਸੀ। ਉਹ ਕਾਨੂੰਨ ਉਦੋਂ ਤੇ ਕਹਿਤਾ ਸੀ ਕਾਨੂੰਨ ਪਿੱਛੇ ਖੜਦੇ, ਪਰ ਟੇਢੇ ਢੰਗ ਨਾਲ ਫੇਰ ਉਹ ਅੱਗੇ ਨਾਲੋਂ ਜ਼ਿਆਦਾ ਜ਼ੋਰ ਚ ਆ ਰਹੇ ਆ। ਇਸ ਤਰ੍ਹਾਂ ਨਹੀਂ ਹੁੰਦਾ, ਐਡਾ ਜ਼ਿੰਮੇਵਾਰ ਅਧਿਕਾਰੀ ਜਾਂ ਐਡਾ ਵੱਡੇ ਅਹੁਦੇ ਤੇ ਬੰਦਾ ਜਿਹੜੀ ਗੱਲ ਕਰੇ ਉਹ ਕਾਨੂੰਨ ਬਣਦਾ ਵਾ। ਇਹਨਾਂ ਨੂੰ ਗੱਲ ਜਿੰਨੀ ਕੀਤੀ ਉਹ ਤੇ ਪੂਰੇ ਉਤਰਨਾ ਚਾਹੀਦਾ।
ਨਹੀਂ, ਉਹ ਕਹਿੰਦੇ ਸਾਨੂੰ ਟਰੈਕਟਰ ਇਹ ਟੈਂਕ ਲੱਗਦੇ ਨੇ, ਤੁਹਾਡਾ ਕੀ ਕਹਿਣਾ?
ਵੇਖੋ ਜੀ, ਇਹ ਤੇ ਸਾਡਾ ਬਜ਼ੁਰਗਾਂ ਦੇ ਹੁੰਦੇ ਸਾਡਾ ਪੁੱਤ ਆ, ਟਰੈਕਟਰ ਸਾਡਾ ਪੁੱਤ ਆ, ਇਹ ਸਾਡਾ ਗੱਡਾ ਵਾ। ਗੱਡਾ ਨੂੰ ਕੀ ਆਖਿਆ ਵਾ, ਗੱਡਾ ਜੱਟ ਦਾ ਚੌਥਾ ਜਾਂ ਪਹਿਲਾ ਜਾਂ ਚੌਥਾ ਪੁੱਤ ਹੁੰਦਾ। ਪਿੱਛੇ ਤਿੰਨ ਚਾਰ ਬੱਚੇ ਹੁੰਦੇ ਸੀ, ਪਹਿਲਾ ਜਾਂ ਚੌਥਾ ਪੁੱਤ ਸਾਡਾ ਇਹ ਗੱਡਾ ਵਾ। ਇਹ ਤੋਂ ਬਿਨਾਂ ਸਾਡਾ ਜੀਵਨ ਹੀ ਕੋਈ ਨਹੀਂ, ਸਾਡਾ ਗੁਜ਼ਾਰਾ ਹੀ ਕੋਈ ਨਹੀਂ। ਕੀ ਲੈ ਕੇ ਆਈਏ ਦੱਸੋ? ਮੇਰਾ ਖਿਆਲ ਜੇ ਅਸੀਂ ਪਾਕਿਸਤਾਨ ਨੂੰ ਜਾਂਦੇ ਤੇ ਸਾਨੂੰ ਸੌਖਾ ਨਾਲ ਲੰਘ ਲੈਣ ਦੇਣਾ। ਇਹ ਚ ਮਾਰੂ ਕੀ ਦੱਸੋ, ਇਹਦੇ ਵਿੱਚ ਕਿੱਡਾ ਕੇ ਵੱਡਾ ਟੈਂਕ ਆ। ਇੱਕ ਸਰਕਾਰ ਦੀਆਂ ਜੁਗਲਬਾਜ਼ੀਆਂ, ਜੇ ਉਹ ਪੈਦਲ ਗਏ ਤੇ ਉਹਨਾਂ ਨੂੰ ਨਹੀਂ ਜਾਣ ਦਿੱਤਾ। ਇਹ ਮਤਲਬ ਜਦੋਂ ਉੱਚ ਅਧਿਕਾਰੀ ਜਾਂ ਵੱਡੇ ਅਹੁਦਿਆਂ ਤੇ ਬੰਦੇ ਬਹਿ ਕੇ ਇਸ ਤਰ੍ਹਾਂ ਨਹੀਂ ਅੰਦੋਲਨ ਦੱਬੇ ਜਾਂਦੇ। ਜਿੰਨਾ ਉਹ ਇਹਨੂੰ ਰੋਕਣਗੇ ਨਾ, ਓਨਾ ਹੀ ਇਹਦਾ ਵਾਧਾਰਾ ਸਾਰਾ ਵਧਣਾ ਵਾ। ਜਿੰਨਾ ਸਰਕਾਰ ਦੱਬਣਾ ਚਾਹੂਗੀ, ਇਹ ਦੱਬਿਆ ਨਹੀਂ ਜਾਣਾ, ਓਨਾ ਹੀ ਇਹਦਾ ਵੇਖੋ ਰੋਜ਼ ਦੀ ਰੋਜ਼ ਘੇਰਾ ਵਧੂਗਾ।